ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ master cadre Punjabi, UGC NET Punjabi, PSTET, lecturer cadre ਅਤੇ ਜਿੰਨੇ ਵੀ ਪੰਜਾਬੀ ਦੇ ਪੇਪਰ ਆ ਉਹਨਾਂ ਦੀ ਤਿਆਰੀ ਆ ਜਿਹੜੀ ਉਹ ਸ਼ੁਰੂ ਕੀਤੀ ਆ। ਆਪਾਂ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਥਿਊਰੀ ਕਲਾਸਿਸ ਵੀ ਦੇ ਰਹੇ ਆ। ਇਸ ਦੇ ਨਾਲ ਨਾਲ ਜਿਹੜੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਐਗਜ਼ਾਮ ਹੋਏ ਨੇ ਪੰਜਾਬੀ ਦੇ, ਚਾਹੇ ਉਹ UGC net ਦਾ ਹੋਵੇ, PSTET ਦਾ ਹੋਵੇ ਜਾਂ ਫਿਰ ਉਹ ਮਾਸਟਰ ਕੇਡਰ ਹੋਵੇ, ਲੈਕਚਰਰ ਕੇਡਰ ਹੋਵੇ, ਉਹਨਾਂ ਸਾਰਿਆਂ ਦੀ ਦੁਹਰਾਈ ਆ ਜਿਹੜੀ ਉਹ ਵੀ ਅਸੀਂ ਸਟਾਰਟ ਕੀਤੀ ਹੋਈ ਆ। ਪਲੱਸ MCQ questions ਆ ਜਿਹੜੇ, ਉਹਨਾਂ ਦੀਆਂ ਲੜੀਆਂ ਵੀ ਤੁਹਾਡੇ ਲਈ ਲੈ ਕੇ ਆਏ ਆ। ਤਾਂ ਅਸੀਂ ਸਭ ਤੋਂ ਪਹਿਲਾਂ ਸਟਾਰਟਿੰਗ ਤੋਂ ਹੀ ਸਿਲੇਬਸ ਆ ਜਿਹੜਾ ਉਹ ਸਟਾਰਟ ਕੀਤਾ ਹੋਇਆ, ਮਤਲਬ ਕਿ ਆਧੁਨਿਕ ਕਾਵਿ ਆ ਜਿਹੜਾ ਉਹ ਸਟਾਰਟ ਕੀਤਾ ਹੋਇਆ। ਅੱਜ ਤੋਂ ਪਹਿਲਾਂ ਅਸੀਂ ਚਾਰ ਪੋਇਟ ਆ ਜਿਹੜੇ ਉਹਨਾਂ ਨੂੰ ਕੰਪਲੀਟ ਕਰ ਚੁੱਕੇ ਆ ਤੇ ਅੱਜ ਅਸੀਂ ਸ਼ਿਵ ਕੁਮਾਰ ਬਟਾਲਵੀ ਦੇ ਬਾਰੇ ਵਿੱਚ ਪੜਾਂਗੇ, ਜੋ ਕਿ ਇੱਕ ਵੈਰੀ ਇੰਪੋਰਟੈਂਟ ਕਵੀ ਹੈਗਾ ਪੇਪਰ ਦੇ ਪੁਆਇੰਟ ਆਫ View ਦੇ ਨਾਲ। ਤੇ ਇਸ ਦੇ ਵਿੱਚ ਜੇਕਰ ਅਸੀਂ ਦੇਖਿਆ ਜਾਵੇ ਤਾਂ ਇਹਦੇ ਨਾਲ ਰਿਲੇਟਡ ਛੋਟੀਆਂ ਤੋਂ ਛੋਟੀਆਂ ਗੱਲਾਂ ਜਿਹੜੀਆਂ ਉਹ ਵੀ ਪੇਪਰ ਦੇ ਵਿੱਚ ਪੁੱਛੀਆਂ ਗਈਆਂ। ਤਾਂ ਤੁਸੀਂ ਕਲਾਸ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਦੇਖਣਾ ਤਾਂ ਜੋ ਕਿ ਕੋਈ ਵੀ ਚੀਜ਼ ਆ ਜਿਹੜੀ ਉਹ ਤੁਹਾਡੇ ਤੋਂ ਮਿਸ ਨਾ ਹੋਵੇ। ਸਭ ਤੋਂ ਪਹਿਲਾਂ ਤਾਂ ਜੀ ਸ਼ਿਵ ਕੁਮਾਰ ਬਟਾਲਵੀ ਦਾ ਜਨਮ ਆ ਜਿਹੜਾ ਉਹ 8 ਅਕਤੂਬਰ 1937 ਈਸਵੀ ਨੂੰ ਹੋਇਆ। ਇਹਦਾ ਜਨਮ ਆ ਜਿਹੜਾ ਉਹ 8 ਅਕਤੂਬਰ 1937 ਨੂੰ ਹੋਇਆ। ਇਹਦੀ ਇੱਕ ਸਵੈ ਜੀਵਨੀ ਹੈਗੀ ਆ, ਉਹਦੇ ਵਿੱਚ ਇਹਦਾ ਜਨਮ ਆ ਜਿਹੜਾ ਉਹ ਜੁਲਾਈ 1936 ਨੂੰ ਵੀ ਦਿੱਤਾ ਗਿਆ, ਪਰ ਉਹ ਇੰਨਾ ਜਿਹੜਾ ਇੰਪੋਰਟੈਂਟ ਨਹੀਂ ਹੈਗਾ। ਜ਼ਿਆਦਾਤਰ ਅੱਜ ਤੱਕ ਸਹੀ ਮੰਨਿਆ ਗਿਆ ਜਿਹੜਾ ਉਹ 8 ਅਕਤੂਬਰ 1937 ਹੀ ਹੈ। ਤੇ ਇਹਦਾ ਜਿਹੜਾ ਜਨਮ ਆ ਉਹ ਪਿੰਡ ਲੋਟੀਆ ਦੇ ਵਿੱਚ ਹੋਇਆ। ਜਨਮ 8 ਅਕਤੂਬਰ 1937 ਨੂੰ ਪਿੰਡ ਲੋਟੀਆ ਦੇ ਵਿੱਚ ਹੋਇਆ। ਤੇ ਇਸ ਦੇ ਪਿਤਾ ਦਾ ਨਾਮ ਆ ਜਿਹੜਾ, ਸ਼ਿਵ ਕੁਮਾਰ ਬਟਾਲਵੀ ਦੇ ਪਿਤਾ ਦਾ ਨਾਮ ਕਿਸ਼ਨ ਗੋਪਾਲ ਹੈ। ਇਸ ਦੀ ਪਤਨੀ ਦਾ ਨਾਮ ਅਰੁਣਾ ਹੈ। ਇਸ ਦੇ ਉਸਤਾਦ ਦਾ ਨਾਮ ਬਰਕਤ ਰਾਮ ਆ। ਹੁਣ ਦੇਖੋ, ਜਿਵੇਂ ਕਿ ਆਪਾਂ ਪਿੱਛੇ ਸਾਰੇ ਕਵੀ ਕੀਤੇ ਹੈਗੇ ਆ, ਉਹਨਾਂ ਦੇ ਵਿੱਚ ਆਪਾਂ ਉਹਨਾਂ ਦੇ ਮਾਤਾ ਪਿਤਾ ਦੇ ਬਾਰੇ ਵਿੱਚ ਤੇ ਉਹਨਾਂ ਦੇ ਜਨਮ ਸਥਾਨ ਦੇ ਬਾਰੇ ਵਿੱਚ ਤਾਂ ਪੜ੍ਹਿਆ, ਪਰ ਬਹੁਤ ਘੱਟ ਪੋਇਟ ਜਾਂ ਰਾਈਟਰ ਹੋਣਗੇ ਜਿਨ੍ਹਾਂ ਦੇ ਅਸੀਂ ਉਹਨਾਂ ਦੇ ਗੁਰੂਆਂ ਦੇ ਨਾਂ ਪੜਾਂਗੇ ਜਾਂ ਉਹਨਾਂ ਦੇ ਉਸਤਾਦ ਦੇ ਨਾਂ ਪੜਾਂਗੇ। ਤਾਂ ਇੱਥੇ ਸ਼ਿਵ ਕੁਮਾਰ ਬਟਾਲਵੀ ਆ ਜਿਹੜਾ, ਉਸ ਦੇ ਉਸਤਾਦ ਦਾ ਨਾਮ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਉਹਦੇ ਉਸਤਾਦ ਦਾ ਨਾਮ ਆ ਜਿਹੜਾ ਬਰਕਤ ਰਾਮ ਆ। ਇਹ ਬਹੁਤ ਵਾਰ ਪੇਪਰ ਦੇ ਵਿੱਚ ਆ ਚੁੱਕਿਆ। ਉਸ ਤੋਂ ਬਾਅਦ ਜੀ ਹੁਣ ਆਪਾਂ ਸ਼ਿਵ ਕੁਮਾਰ ਦੇ ਨਾਲ ਰਿਲੇਟਡ ਜਿਹੜੇ ਇੰਪੋਰਟੈਂਟ ਫੈਕਟਸ ਆ ਉਹਨਾਂ ਨੂੰ ਧਿਆਨ ਵਿੱਚ ਰੱਖਾਂਗੇ। ਪਹਿਲਾਂ ਸ਼ਿਵ ਕੁਮਾਰ ਬਟਾਲਵੀ ਆ ਜਿਹੜਾ, ਉਸ ਦੀ ਸਵੈ ਜੀਵਨੀ ਆ ਮੈਂ ਤੇ ਮੈਂ। ਸਵੈ ਜੀਵਨੀ ਕੀ ਹੁੰਦੀ ਆ? ਜਿਹੜੀ ਕਿ ਕਿਸੇ ਪੋਇਟ ਨੇ ਜਾਂ ਕਿਸੇ ਰਾਈਟਰ ਨੇ ਖੁਦ ਬਖੁਦ ਲਿਖੀ ਹੁੰਦੀ ਆ, ਠੀਕ ਹੈ। ਜਾਂ ਅਸੀਂ ਵੀ ਆਪਣੇ ਬਾਰੇ ਕੁਝ ਵੀ ਲਿਖਾਂਗੇ ਤਾਂ ਉਹ ਸਾਡੀ ਸਵੈ ਜੀਵਨੀ ਹੋਊਗੀ, ਮਤਲਬ ਆਪੇ ਦੁਆਰਾ ਲਿਖੀ ਗਈ। ਪਰ ਜੇਕਰ ਕੋਈ ਹੋਰ ਵਿਅਕਤੀ ਸਾਡੇ ਜੀਵਨ ਦੇ ਬਾਰੇ ਵਿੱਚ ਲਿਖੂਗਾ, ਸਾਡੀਆਂ ਰਚਨਾਵਾਂ ਦੇ ਬਾਰੇ ਵਿੱਚ ਲਿਖੂਗਾ, ਤਾਂ ਉਹ ਇਕੱਲੀ ਜੀਵਨੀ ਹੋਊਗੀ। ਜਿਹੜੀ ਅਸੀਂ ਖੁਦ ਦੁਆਰਾ ਲਿਖਾਂਗੇ ਉਹ ਸਾਡੀ ਸਵੈ ਜੀਵਨੀ ਹੋਊਗੀ। ਤਾਂ ਸ਼ਿਵ ਕੁਮਾਰ ਦੀ ਸਵੈ ਜੀਵਨੀ ਜਿਹੜੀ ਇਹਨੇ ਆਪੇ ਲਿਖੀ ਆ, ਉਹ ਹੈ ਮੈਂ ਤੇ ਮੈਂ। ਉਸ ਤੋਂ ਬਾਅਦ ਜੀ ਇਹਨੇ ਇੱਕ ਲੂਣਾ ਲਿਖਿਆ। ਲੂਣਾ ਇਸ ਦਾ ਇੱਕ ਕਾਵਿ ਨਾਟਕ ਆ। ਲੂਣਾ ਦੇ ਬਾਰੇ ਵਿੱਚ ਇੰਪੋਰਟੈਂਟ ਫੈਕਟਸ ਆ ਜਿਹੜੇ ਉਹ ਅੱਗੇ ਆਉਣਗੇ, ਪਰ ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦੀ ਹਾਂ ਕਿ ਲੂਣਾ ਜਿਹੜਾ 1965 ਈਸਵੀ ਦੇ ਵਿੱਚ ਇਹਨੇ ਲਿਖਿਆ ਹੈਗਾ ਤੇ ਉਸ ਦੇ ਉੱਤੇ ਹੀ ਉਸ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ 1967 ਦੇ ਵਿੱਚ। ਤੇ ਇਹ ਇੱਕ ਕਾਵਿ ਨਾਟਕ ਆ। ਜਿਵੇਂ ਕਿ ਆਪਾਂ ਪੂਰਨ ਭਗਤ ਦੀ ਕਥਾ ਦੇਖਦੇ ਹਾਂ ਨਾ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਾਰਾ ਦੋਸ਼ ਆ ਜਿਹੜਾ ਉਹ ਕਿਤੇ ਨਾ ਕਿਤੇ ਲੂਣਾ ਤੇ ਲਾ ਦਿੱਤਾ ਜਾਂਦਾ, ਪਰ ਸ਼ਿਵ ਕੁਮਾਰ ਬਟਾਲਵੀ ਆ ਜਿਹੜਾ ਉਸਨੇ ਚੇਂਜ ਕਰਕੇ ਲਿਖਿਆ। ਉਸਨੇ ਲੂਣਾ ਤੇ ਦੋਸ਼ ਨਹੀਂ ਲਾਇਆ, ਬਲਕਿ ਉਸਨੇ ਇਸ ਚੀਜ਼ ਦਾ ਦੋਸ਼ੀ ਹੈ ਜਿਹੜਾ ਉਹ ਸਮਾਜ ਨੂੰ ਦਰਸਾਇਆ। ਤੇ ਇਹਦਾ ਹੀ ਬੈਸਟ ਰਿਹਾ ਲੂਣਾ, ਇਹਦਾ ਜਿਹੜਾ ਕਾਵਿ ਨਾਟਕ ਆ 1965 ਦੇ ਵਿੱਚ ਲਿਖਿਆ ਗਿਆ ਤੇ ਇਸ ਨੂੰ 1967 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਦੁਆਰਾ ਇਨਾਮ ਵੀ ਦਿੱਤਾ ਗਿਆ। ਉਸ ਤੋਂ ਬਾਅਦ ਜੀ ਸ਼ਿਵ ਦਾ ਪਹਿਲਾ ਕਾਵਿ ਸੰਗ੍ਰਹਿ ਪੀੜਾਂ ਦਾ ਪਰਾਗਾ ਹੈ। ਹੁਣ ਦੇਖੋ, ਕਿਸੇ ਵੀ ਕਵੀ ਦਾ ਜਦੋਂ ਵੀ ਅਸੀਂ ਯਾਦ ਰੱਖਣਾ, ਜੇ ਸਾਨੂੰ ਸਾਰੇ ਕਾਵਿ ਸੰਗ੍ਰਹਿ ਉਹਦੇ ਯਾਦ ਨਹੀਂ ਰਹਿੰਦੇ ਤਾਂ ਆਪਾਂ ਇੰਨਾ ਧਿਆਨ ਰੱਖਣਾ ਕਿ ਇੱਕ ਤਾਂ ਉਹਦਾ ਪਹਿਲਾ ਕਾਵਿ ਸੰਗ੍ਰਹਿ, ਇੱਕ ਉਹਦਾ ਅਖੀਰਲਾ ਕਾਵਿ ਸੰਗ੍ਰਹਿ ਯਾਦ ਰੱਖਣਾ। ਇਸ ਤੋਂ ਇਲਾਵਾ ਜਿਹੜੇ ਕਾਵਿ ਸੰਗ੍ਰਹਿ ਦੇ ਉੱਤੇ ਉਹਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਜਾਂ ਕੋਈ ਵੀ ਅਵਾਰਡ ਆ ਜਿਹੜਾ ਮਿਲਿਆ ਹੋਊਗਾ, ਉਹਨੂੰ ਵੀ ਯਾਦ ਰੱਖਣਾ। ਜਿਵੇਂ ਕਿ ਸਾਡੇ ਸ਼ਿਵ ਦਾ ਪਹਿਲਾ ਕਾਵਿ ਸੰਗ੍ਰਹਿ ਆ ਪੀੜਾਂ ਦਾ ਪਰਾਗਾ, 1960 ਈਸਵੀ ਦੇ ਵਿੱਚ ਆਇਆ। ਉਸ ਤੋਂ ਬਾਅਦ ਸ਼ਿਵ ਦੀ ਆਖਰੀ ਰਚਨਾ ਜਿਹੜੀ ਜੀ ਅਲਵਿਦਾ 1974 ਦੇ ਵਿੱਚ ਆਈ ਆ। ਪਹਿਲਾ ਪੀੜਾਂ ਦਾ ਪਰਾਗਾ 1960 ਤੇ ਆਖਰੀ ਹੈਗੀ ਹੈ ਜਿਹੜੀ ਅਲਵਿਦਾ 1974 ਈਸਵੀ ਦੇ ਵਿੱਚ ਆਈ ਆ। ਤੇ ਤੀਜਾ ਜਿਹੜਾ ਆਪਾਂ ਇਹਦਾ ਯਾਦ ਰੱਖਣਾ ਉਹ ਹੈਗਾ ਲੂਣਾ। ਲੂਣਾ ਜਿਹੜਾ ਉਹ 1965 ਈਸਵੀ ਦੇ ਵਿੱਚ ਲਿਖਿਆ ਗਿਆ ਇੱਕ ਕਾਵਿ ਨਾਟਕ ਤੇ ਉਸ ਨੂੰ ਸਾਹਿਤ ਅਕਾਦਮੀ ਅਵਾਰਡ ਆ ਜਿਹੜਾ 1967 ਈਸਵੀ ਦੇ ਵਿੱਚ ਮਿਲਿਆ। ਫਿਰ ਉਸ ਤੋਂ ਬਾਅਦ ਜਿਹੜਾ ਸ਼ਿਵ ਹੈਗਾ ਜੀ, ਉਹਨੂੰ ਵਿਰਹਾ ਦਾ ਸ਼ਾਇਰ ਵੀ ਆਖਿਆ ਜਾਂਦਾ। ਮਤਲਬ ਇਹ ਆਖਿਆ ਜਾਂਦਾ ਕਿ ਜਿਹੜਾ ਸ਼ਿਵ ਕੁਮਾਰ ਆ ਉਹਨੇ ਜਿੰਨੀਆਂ ਵੀ ਆਪਣੀਆਂ ਰਚਨਾਵਾਂ ਲਿਖੀਆਂ ਉਹਦੇ ਵਿੱਚ ਦੁੱਖ ਵਿਰਹੋ ਨੂੰ ਲਿਖਿਆ ਹੈ। ਉਸ ਤੋਂ ਬਾਅਦ ਜੀ ਭਾਸ਼ਾ ਵਿਭਾਗ ਵੱਲੋਂ ਆਟੇ ਦੀਆਂ ਚਿੜੀਆਂ ਲਈ ਪੁਰਸਕਾਰ ਮਿਲਿਆ। ਹੁਣ ਦੇਖੋ, ਇੱਥੇ ਆਪਾਂ ਨੂੰ ਇਹ ਵੀ ਇੰਪੋਰਟੈਂਟ ਆ, ਇਹ ਚੀਜ਼ ਵੀ ਯਾਦ ਰੱਖਣੀ ਪਊਗੀ ਕਿ ਜਿਹੜੀਆਂ ਆਟੇ ਦੀਆਂ ਚਿੜੀਆਂ ਉਹਨਾਂ ਦਾ ਕਾਵਿ ਸੰਗ੍ਰਹਿ ਆ, ਉਹਦੇ ਤੇ ਭਾਸ਼ਾ ਵਿਭਾਗ ਨੇ ਉਹਨੂੰ ਅਵਾਰਡ ਦਿੱਤਾ। ਜਿਹੜਾ ਉਹਦਾ ਸੀਗਾ ਲੂਣਾ ਕਾਵਿ ਨਾਟਕ, ਉਸ ਦੇ ਉੱਤੇ ਸਾਹਿਤ ਅਕਾਦਮੀ ਨੇ ਦਿੱਤਾ, ਭਾਸ਼ਾ ਵਿਭਾਗ ਨੇ ਆਟੇ ਦੀਆਂ ਚਿੜੀਆਂ ਤੇ ਦਿੱਤਾ। ਉਸ ਤੋਂ ਬਾਅਦ ਸ਼ਿਵ ਕੁਮਾਰ ਨੂੰ ਪੰਜਾਬ ਕਾਵਿ ਦੀ ਰੋਮਾਂਸ ਕਾਵਿ ਧਾਰਾ ਦਾ ਸਿਖਰ ਮੰਨਿਆ ਜਾਂਦਾ। ਠੀਕ ਹੈ ਜੀ, ਇਹ ਵੀ ਕਿਹਾ ਜਾਂਦਾ ਵੀ ਬੇਸ਼ੱਕ ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਬਹੁਤ ਸਾਰੇ ਪੱਖ ਰੱਖੇ ਆ, ਪਰੰਤੂ ਜੇਕਰ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਰੋਮਾਂਸ ਕਾਵਿ ਧਾਰਾ ਦਾ ਸਿਖਰ ਵੀ ਉਸ ਨੂੰ ਹੀ ਮੰਨਿਆ ਜਾਂਦਾ। ਉਸ ਦੀ ਪਹਿਲੀ ਰਚਨਾ ਜੀ ਜਿਹੜੀ ਕਲਾਸ ਦੇ ਵਿੱਚ ਛਪੀ ਆ। ਫਿਰ ਉਸ ਤੋਂ ਬਾਅਦ ਪੀੜਾਂ ਦਾ ਪਰਾਗਾ ਦਾ ਮੁੱਖ ਬੰਦ ਆ ਜਿਹੜਾ ਉਹ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ।
ਹੁਣ ਦੇਖੋ, ਪੀੜਾਂ ਦੇ ਪਰਾਗਾ ਜਿਹੜਾ ਵੀ ਆਪਾਂ ਲਿਖਿਆ ਹੈਗਾ, ਉਹਦੇ ਵਿੱਚ ਇੰਪੋਰਟੈਂਟ ਕਿੰਨੇ ਤੱਥ ਆ ਗਏ ਵੀ ਪਹਿਲਾਂ ਤਾਂ ਪੀੜਾਂ ਦਾ ਪਰਾਗਾ ਪਹਿਲੀ ਉਹਦੀ ਰਚਨਾ ਹੈਗੀ ਆ, ਠੀਕ ਆ, ਜਿਹੜੀ ਕਿ ਇੰਪੋਰਟੈਂਟ ਮੰਨੀ ਗਈ ਆ। ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਉਹਦਾ ਮੁੱਖ ਬੰਦ, ਜਿਹੜੀਆਂ ਚੀਜ਼ਾਂ ਮੈਨੂੰ ਮਿਲੀਆਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰ ਰਹੀ ਹਾਂ ਵੀ ਇੰਪੋਰਟੈਂਟ ਨੇ ਜਿਹੜੀਆਂ ਵੀ। ਤਾਂ ਪੀੜਾਂ ਦੇ ਪਰਾਗੇ ਦਾ ਮੁੱਖ ਬੰਦ ਹੈਗਾ ਜਿਹੜਾ, ਉਹ ਕਿਸ ਨੇ ਲਿਖਿਆ ਹੈਗਾ? ਅੰਮ੍ਰਿਤਾ ਪ੍ਰੀਤਮ ਨੇ। ਤਾਂ ਇਹ ਇੰਪੋਰਟੈਂਟ ਆ ਜੀ, ਕਿਉਂਕਿ ਪਹਿਲਾ ਉਹਦਾ ਕਾਵਿ ਸੰਗ੍ਰਹਿ ਹੈਗਾ, ਤਾਂ ਇਹਦੇ ਬਾਰੇ ਪੁੱਛਿਆ ਜਾ ਸਕਦਾ ਵੀ ਉਹਦਾ ਮੁੱਖ ਬੰਦ ਕਿਸ ਨੇ ਲਿਖਿਆ, ਤਾਂ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ। ਮੈਨੂੰ ਵਿਦਾ ਕਰੋ ਰਚਨਾ ਜਿਹੜੀ ਉਹਨੇ ਲਿਖੀ ਗਈ ਆ, ਉਹ ਕਿਸ ਨੂੰ ਸਮਰਪਿਤ ਹੈਗੀ ਆ? ਬਲਵੰਤ ਗਾਰਗੀ ਨੂੰ। ਉਸ ਤੋਂ ਬਾਅਦ ਜੀ ਆਰਤੀ ਕਵਿਤਾ ਜਿਹੜੀ ਸ਼ਿਵ ਕੁਮਾਰ ਬਟਾਲਵੀ ਨੇ ਇੱਕ ਆਰਤੀ ਕਵਿਤਾ ਲਿਖੀ ਹੈਗੀ ਆ, ਜਿਹੜੀ ਕਿ 11ਵੀਂ ਕਲਾਸ ਦੇ ਵਿੱਚ ਆ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਬੁੱਕਸ ਆ ਜਿਹੜੀਆਂ, ਉਹ ਵੀ ਜ਼ਰੂਰੀ ਆ ਪੜ੍ਹਨੀਆਂ। ਤਾਂ ਉਹਦੇ ਵਿੱਚ ਅਸੀਂ ਦੇਖਾਂਗੇ ਤਾਂ ਆਰਤੀ ਕਵਿਤਾ 11ਵੀਂ ਕਲਾਸ ਦੀ ਆ। ਆਰਤੀ ਕਵਿਤਾ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਕੁਰਬਾਨੀਆਂ ਨੂੰ ਪੇਸ਼ ਕੀਤਾ ਗਿਆ। ਪ੍ਰੇਮ ਵਿਰਹਾ ਤੋਂ ਇਲਾਵਾ, ਹੁਣ ਦੇਖੋ ਇਹਦੇ ਵਿੱਚ ਆਪਾਂ ਇੰਪੋਰਟੈਂਟ ਫੈਕਟ ਰੱਖਿਆ, ਮੀਨਸ ਵੀ ਇੱਕ ਇੱਕ ਸਤਰ ਦੇ ਵਿੱਚ ਜਿਹੜੀ ਵੀ ਇੰਪੋਰਟੈਂਟ ਆ ਉਹ ਤੁਹਾਨੂੰ ਦੱਸੀ ਆ। ਤਾਂ ਦੇਖੋ, ਪਹਿਲਾਂ ਆਰਤੀ ਕਵਿਤਾ ਦੀ ਗੱਲ ਹੋ ਰਹੀ ਸੀ ਹਨਾ। ਆਰਤੀ ਕਵਿਤਾ ਇਹਨਾਂ ਦੀ ਵੈਰੀ ਇੰਪੋਰਟੈਂਟ ਕਵਿਤਾ ਹੈਗੀ ਆ, ਕਿਉਂਕਿ ਇਹ 11ਵੀਂ ਜਮਾਤ ਦੇ ਵਿੱਚ ਲੱਗੀ ਹੈਗੀ ਆ ਤੇ ਇਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਵੀ ਕੁਰਬਾਨੀਆਂ ਉਹਨਾਂ ਨੂੰ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਜੀ ਆਰਤੀ ਕਵਿਤਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਪੇਸ਼ ਕੀਤੀਆਂ ਗਈਆਂ। ਤੇ ਹੁਣ ਦੇਖੋ, ਇਹਨਾਂ ਦੀਆਂ ਜੇਕਰ ਅਸੀਂ ਓਵਰਆਲ ਰਚਨਾਵਾਂ ਨੂੰ ਦੇਖਾਂਗੇ ਤਾਂ ਇਹਦੇ ਵਿੱਚ ਪ੍ਰੇਮ ਵਿਰਹਾ ਤੋਂ ਇਲਾਵਾ ਸ਼ਿਵ ਦੀਆਂ ਰਚਨਾਵਾਂ ਦੇ ਵਿੱਚ ਮੌਤ ਦਾ ਵਰਣਨ ਵੀ ਕੀਤਾ ਗਿਆ, ਠੀਕ ਹੈ। ਵੀ ਜੇਕਰ ਅਸੀਂ ਦੇਖਾਂਗੇ ਵੀ ਇਹਨਾਂ ਨੇ ਪ੍ਰੇਮ ਅਤੇ ਵਿਰਹਾ ਲਿਖਿਆ, ਮਤਲਬ ਪਿਆਰ ਦੇ ਬਾਰੇ ਵਿੱਚ ਲਿਖਿਆ ਜਾਂ ਦੁੱਖ ਦੁਖਾਂਤ ਦੇ ਬਾਰੇ ਵਿੱਚ ਲਿਖਿਆ, ਤਾਂ ਇਹਨਾਂ ਤੋਂ ਇਲਾਵਾ ਇਹਨਾਂ ਨੇ ਮੌਤ ਦੇ ਬਾਰੇ ਵਿੱਚ ਵੀ ਲਿਖਿਆ। ਆਪਾਂ ਦੋ ਕਿਤਾਬਾਂ ਇਹਨਾਂ ਦੀਆਂ ਇਹੋ ਜਿਹੀਆਂ ਪੜਾਂਗੇ ਤੇ ਜਿਨ੍ਹਾਂ ਦੇ ਵਿੱਚ, ਜਾਂ ਦੋ ਕਾਵਿ ਸੰਗ੍ਰਹਿ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਆਪਣੀ ਹੀ ਮੌਤ ਦੀ ਭਵਿੱਖਬਾਣੀ ਹੈ ਜਿਹੜੀ ਉਹ ਕੀਤੀ ਆ। ਤਾਂ ਇੰਪੋਰਟੈਂਟ ਆ ਜੀ, ਇਹ ਆਪਣੇ ਤੋਂ ਪੁੱਛਿਆ ਜਾ ਸਕਦਾ ਵੀ ਉਹਦੇ ਵਿਸ਼ੇ ਕਿਹੜੇ ਸੀ ਜਾਂ ਉਸਨੇ ਕਿਸ ਤਰ੍ਹਾਂ ਦੀਆਂ ਕਵਿਤਾਵਾਂ ਲਿਖੀਆਂ, ਤਾਂ ਆਪਾਂ ਦੱਸਾਂਗੇ ਵੀ ਪ੍ਰੇਮ ਵਿਰਹਾ ਦੇ ਨਾਲ ਨਾਲ ਉਹਨਾਂ ਨੇ ਆਪਣੀ ਮੌਤ ਦਾ ਵਰਣਨ ਵੀ ਕੀਤਾ। ਉਸ ਤੋਂ ਬਾਅਦ ਹਿੰਦੀ ਫਿਲਮ ਵਿੱਚ ਗਾਇਆ ਗੀਤ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਹੈ, ਇਹ ਵੀ ਇੰਪੋਰਟੈਂਟ ਆ ਵੀ ਉਹਨੇ ਇੱਕ ਗੀਤ ਲਿਖਿਆ ਜਿਹੜਾ ਹਿੰਦੀ ਫਿਲਮ ਵਿੱਚ ਗਾਇਆ ਗਿਆ। ਤੇ ਇੱਕ ਦੂਜਾ ਗੀਤ ਹੈਗਾ ਅੱਜ ਦਿਨ ਚੜਿਆ ਤੇਰੇ ਰੰਗ ਵਰਗਾ। ਤਾਂ ਇਹ ਪੁੱਛਿਆ ਜਾ ਸਕਦਾ ਵੀ ਸ਼ਿਵ ਕੁਮਾਰ ਬਟਾਲਵੀ ਦੇ ਕਿਹੜੇ ਦੋ ਗੀਤ ਹੈਗੇ ਆ, ਉਹ ਕਿਹੜੀ ਫਿਲਮ ਦੇ ਵਿੱਚ ਗਾਏ ਗਏ ਆ, ਤਾਂ ਦੋ ਗੀਤ ਹੈਗੇ ਆ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਹੈ ਤੇ ਅੱਜ ਦਿਨ ਚੜਿਆ ਤੇਰੇ ਰੰਗ ਵਰਗਾ। ਇਹ ਦੋਨੇ ਗੀਤ ਆ ਜਿਹੜੇ ਉਹਦੇ ਹਿੰਦੀ ਫਿਲਮ ਦੇ ਵਿੱਚ ਗਾਏ ਗਏ ਆ। ਉਸ ਤੋਂ ਬਾਅਦ ਦੇਖੋ ਜੀ ਵੀ ਇਹਦਾ ਅਲਵਿਦਾ ਮੌਤ ਤੋਂ ਪਿੱਛੋਂ ਪ੍ਰਕਾਸ਼ਿਤ ਹੋਇਆ ਕਾਵਿ ਸੰਗ੍ਰਹਿ ਹੈ। ਹੁਣ ਦੇਖੋ ਅਲਵਿਦਾ ਕਾਵਿ ਸੰਗ੍ਰਹਿ, ਅਲਵਿਦਾ ਜਿਹੜਾ ਵੀ ਇਹਨੇ ਕਾਵਿ ਸੰਗ੍ਰਹਿ ਲਿਖਿਆ ਸੀਗਾ ਉਹ ਲਿਖ ਇਹਨੇ ਪਹਿਲਾਂ ਦਿੱਤਾ ਸੀ, ਪਰ ਬਾਅਦ ਵਿੱਚੋਂ ਪ੍ਰਕਾਸ਼ਿਤ ਇਹਦੀ ਪਤਨੀ ਨੇ, ਜਦੋਂ ਇਹਦੀ ਡੈਥ ਹੋ ਗਈ ਸੀਗੀ 1973 ਦੇ ਵਿੱਚ, ਤਾਂ ਉਸ ਤੋਂ ਬਾਅਦ ਇਹਦੀ ਪਤਨੀ ਨੇ ਅਲਵਿਦਾ ਜਿਹੜਾ ਕਾਵਿ ਸੰਗ੍ਰਹਿ ਸੀ ਉਸਨੂੰ ਪ੍ਰਕਾਸ਼ਿਤ ਕਰਵਾਇਆ। ਉਸ ਤੋਂ ਬਾਅਦ ਜੀ ਲਾਜਵੰਤੀ ਦਾ ਪ੍ਰਕਾਸ਼ਨ ਸਾਲ 1961 ਹੈ। ਅਸਾਂ ਤਾਂ ਜੋਬਨ ਰੁੱਤੇ ਮਰਨਾ ਕਵਿਤਾ ਵਿੱਚ ਸ਼ਿਵ ਨੇ ਆਪਣੀ ਮੌਤ ਦੀ ਭਵਿੱਖਬਾਣੀ ਕੀਤੀ ਆ। ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਦੋ ਕਾਵਿ ਸੰਗ੍ਰਹਿ ਆ, ਅਲਵਿਦਾ ਤੇ ਅਸਾਂ ਤਾਂ ਜੋਬਨ ਰੁੱਤੇ ਮਰਨਾ, ਇਹਨਾਂ ਦੋਨਾਂ ਦੇ ਵਿੱਚ ਮੌਤ ਦੇ ਨਾਲ ਸੰਬੰਧਿਤ ਆ।
ਹੀਰਾ ਸਿੰਘ ਦਰਦ ਨੇ ਉਸ ਨੂੰ ਨਿਰਾਸ਼ਾਵਾਦੀ ਕਵੀ ਕਿਹਾ ਹੈ। ਠੀਕ ਹੈ, ਵੀ ਦੇਖੋ ਵੀ ਹੁਣ ਇਹਨਾਂ ਨੇ ਮੌਤ ਦੇ ਬਾਰੇ ਵਿੱਚ ਜਦੋਂ ਲਿਖਣਾ ਸ਼ੁਰੂ ਕਰਤਾ ਸੀ ਤਾਂ ਇਹਨਾਂ ਦੀਆਂ ਕਵਿਤਾਵਾਂ ਨੂੰ ਜਦੋਂ ਪੜ੍ਹਿਆ ਹੀਰਾ ਸਿੰਘ ਦਰਦ ਨੇ, ਤਾਂ ਉਹਨੇ ਕਿਹਾ ਕਿ ਜਿਹੜਾ ਸ਼ਿਵ ਕੁਮਾਰ ਬਟਾਲਵੀ ਆ ਉਹ ਤਾਂ ਇੱਕ ਨਿਰਾਸ਼ਾਵਾਦੀ ਕਵੀ ਆ, ਮਤਲਬ ਇਹਨੇ ਆਪਣੀਆਂ ਰਚਨਾਵਾਂ ਦੇ ਵਿੱਚ ਨਿਰਾਸ਼ਾ ਹੀ ਲਿਖੀ ਹੈ। ਫਿਰ ਉਸ ਤੋਂ ਬਾਅਦ ਲੂਣਾ ਕਵਿਤਾ ਜੀ, ਦੇਖੋ ਜਿਹੜੀ ਲੂਣਾ ਇਹਨਾਂ ਦਾ ਕਾਵਿ ਨਾਟਕ ਹੈਗਾ ਉਹਦਾ ਇੰਨਾ ਆਪਾਂ ਦੇਖਿਆ ਸਭ ਤੋਂ ਪਹਿਲਾਂ ਹਨਾ, ਲੂਣਾ ਦੇ ਬਾਰੇ ਵਿੱਚ ਘੱਟੋ ਘੱਟ 10 ਕੁਐਸਚਨ ਆ ਜਿਹੜੇ ਆਪਾਂ ਇਸ ਸਲਾਈਡਸ ਦੇ ਵਿੱਚ ਬਣਾ ਚੁੱਕੇ ਆ। ਵੀ ਸਭ ਤੋਂ ਪਹਿਲਾਂ ਤਾਂ ਲੂਣਾ ਇਹਨਾਂ ਦਾ ਇੱਕ ਕਾਵਿ ਨਾਟਕ ਆ, ਜਿਸ ਦੇ ਵਿੱਚ ਉਹਨੇ ਪੂਰਨ ਤੋਂ ਉਲਟ ਜਿਹੜਾ ਦੋਸ਼ੀ ਆ ਸਮਾਜ ਨੂੰ ਬਣਾਇਆ। ਉਹ ਕਦੋਂ ਲਿਖਿਆ ਗਿਆ? 1965 ਚ ਲਿਖਿਆ ਗਿਆ। ਉਸ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? 1967 ਚ ਮਿਲਿਆ। ਹੁਣ ਦੇਖੋ ਜੀ, ਲੂਣਾ ਦਾ ਅੰਗਰੇਜ਼ੀ ਵਿੱਚ ਅਨੁਵਾਦ ਕਿਹਨੇ ਕੀਤਾ? ਤਾਂ BM Dutta ਨੇ ਕੀਤਾ, BM Dutta ਨੇ। ਠੀਕ ਹੈ, ਲੂਣਾ ਸਿਰਫ ਪੰਜਾਬੀ ਵਿੱਚ ਨਹੀਂ ਲਿਖੀ ਗਈ, ਇਹ ਇੰਨੀ ਇੰਪੋਰਟੈਂਟ ਸੀ ਕਿ ਇਹਨੂੰ ਅੰਗਰੇਜ਼ੀ ਵਿੱਚ ਅਨੁਵਾਦ ਸੀ ਜਿਹੜਾ BM Dutta ਨੇ ਕੀਤਾ, ਅਤੇ ਜਿਹੜਾ ਉਹਨੇ ਅਨੁਵਾਦ ਕੀਤਾ ਉਹਦੇ ਤੇ ਵੀ ਉਸਨੂੰ ਸਾਹਿਤ ਅਕਾਦਮੀ ਅਵਾਰਡ ਸੀ ਜਿਹੜਾ ਉਹ ਮਿਲ ਗਿਆ ਸੀ। ਠੀਕ ਹੈ, ਜਿਹੜਾ ਉਹਨੇ ਅਨੁਵਾਦ ਕੀਤਾ ਉਹਦੇ ਤੇ ਵੀ ਉਸਨੂੰ ਇੱਕ ਅਵਾਰਡ ਆ ਜਿਹੜਾ ਉਹ ਮਿਲਿਆ। ਤਾਂ ਉਸ ਤੋਂ ਬਾਅਦ ਜੀ ਇੰਪੋਰਟੈਂਟ ਫੈਕਟ ਵੀ ਸ਼ਿਵ ਕੁਮਾਰ ਬਟਾਲਵੀ ਹੈ ਜਿਹੜਾ, ਉਸਨੇ ਰੁੱਖ ਕਵਿਤਾ ਦੇ ਵਿੱਚ ਪਤਨੀ ਦਾ ਜ਼ਿਕਰ ਨਹੀਂ ਕੀਤਾ। ਸ਼ਿਵ ਦੀ ਰਚਨਾ ਹੈਗੀ ਇੱਕ ਰੁੱਖ, ਵੀ ਸ਼ਿਵ ਚਾਹੁੰਦਾ ਕਿ ਮੈਂ ਮੁੜ ਮੁੜ ਰੁੱਖ ਦੀ ਜੂਨੇ ਆਵਾਂ। ਇਹਦੇ ਵਿੱਚ ਆਪਾਂ ਸਾਰਿਆਂ ਨੇ ਪੜ੍ਹੀ ਹੋਊਗੀ ਇਹ ਕਵਿਤਾ ਤੁਸੀਂ ਵੀ, ਕਿ ਉਹਦੇ ਵਿੱਚ ਰੁੱਖ ਦੇ ਬਾਰੇ ਵਿੱਚ ਕਿੰਨਾ ਜ਼ਿਕਰ ਕੀਤਾ ਗਿਆ ਕਿ ਮੇਰਾ ਜੀ ਕਰਦਾ ਵੀ ਰੁੱਖ ਹੀ ਮੇਰੀ ਮਾਂ, ਰੁੱਖ ਮੇਰੀ ਭੈਣ ਆ, ਰੁੱਖ ਮੇਰਾ ਪਿਓ ਆ, ਰੁੱਖ ਮੇਰੀ ਭਰਾ। ਠੀਕ ਹੈ, ਉਹਨੇ ਹਰ ਤਰ੍ਹਾਂ ਦਾ ਮਤਲਬ ਦੱਸਿਆ ਹੈਗਾ ਵੀ ਰੁੱਖ ਮੇਰੇ ਲਈ ਸਾਰੇ ਰਿਸ਼ਤੇ ਆ। ਪਰ ਵੈਰੀ ਇੰਪੋਰਟੈਂਟ ਕੁਐਸਚਨ, ਉਹਨੇ ਆਪਣੀ ਰੁੱਖ ਕਵਿਤਾ ਦੇ ਵਿੱਚ ਪਤਨੀ ਦਾ ਜ਼ਿਕਰ ਹੀ ਨਹੀਂ ਕੀਤਾ। ਉਹਨੇ ਇੰਪੋਰਟੈਂਸ ਹੀ ਨਹੀਂ ਦਿੱਤੀ ਆਪਣੀ ਪਤਨੀ ਨੂੰ ਕਿ ਉਹਨੇ ਰੁੱਖ ਕਵਿਤਾ ਦੇ ਵਿੱਚ ਹਰ ਇੱਕ ਰਿਸ਼ਤੇ ਦਾ ਜ਼ਿਕਰ ਕੀਤਾ, ਪਰ ਉਹਨੇ ਕਿਹੜੇ ਰਿਸ਼ਤੇ ਦਾ ਜ਼ਿਕਰ ਨਹੀਂ ਕੀਤਾ ਜੀ? ਤਾਂ ਉਸ ਦੀ ਪਤਨੀ ਦਾ ਜ਼ਿਕਰ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਸ਼ਿਵ ਮੁੜ ਹੀ ਰੁੱਖ ਦੀ ਜੂਨੀ ਆਉਣਾ ਚਾਹੁੰਦਾ। ਸ਼ਿਵ ਦੀ ਮੌਤ, ਹੁਣ ਦੇਖੋ ਜੀ, ਹੁਣ ਆਪਾਂ ਦੇਖਣਾ ਹੈਗਾ ਵੀ ਸ਼ਿਵ ਸੀਗਾ ਜਿਹੜਾ, ਉਹਨੇ ਇੰਨੀਆਂ ਮਤਲਬ ਸੋਹਣੀਆਂ ਰਚਨਾਵਾਂ ਰਚੀਆਂ ਹਨਾ, ਉਹਨਾਂ ਦੀਆਂ ਕਿੰਨਾ ਫੇਮਸ ਹੋਇਆ ਸ਼ਿਵ ਕੁਮਾਰ ਬਟਾਲਵੀ। ਅਸੀਂ ਅੱਜ ਵੀ ਵੇਖਦੇ ਆ ਵੀ ਅੱਜ ਵੀ ਜੇਕਰ ਅਸੀਂ ਦੇਖੀਏ ਤਾਂ ਸ਼ਿਵ ਦੀਆਂ ਜਿਹੜੀਆਂ ਰਚਨਾਵਾਂ ਹੈਗੀਆਂ ਉਹ ਅੱਜ ਵੀ ਬੋਲੀਆਂ ਜਾਂਦੀਆਂ। ਜਿਹੜਾ ਇੱਕ ਆਹ ਫੇਮਸ ਸਿੰਗਰ ਹੈਗਾ ਅਰਜਨ ਢਿੱਲੋਂ, ਅਰਜਨ ਢਿੱਲੋਂ ਨੇ ਵੀ ਉਹਨਾਂ ਦਾ ਇੱਕ Song ਆ ਜਿਹੜਾ ਉਹ ਗਾਇਆ 2022 ਦੇ ਵਿੱਚ। ਅਰਜਨ ਢਿੱਲੋਂ ਨੇ ਉਹ Song ਆ ਜਿਹੜਾ ਉਹ ਗਾਇਆ ਹੈਗਾ। ਤਾਂ ਇਹਦੇ ਵਿੱਚ ਦੇਖੋ ਵੀ ਸ਼ਿਵ ਕੁਮਾਰ ਬਟਾਲਵੀ ਆ ਜਿਹੜਾ ਉਹ ਇੰਨਾ ਫੇਮਸ ਆ ਕਿ ਉਹਦੀ ਡੈਥ ਹੋ ਗਈ 1973 ਦੇ ਵਿੱਚ, ਪਰ ਉਹ ਅੱਜ ਵੀ ਜਿਉਂ ਰਿਹਾ, ਅੱਜ ਵੀ ਉਹਦੀਆਂ ਕਵਿਤਾਵਾਂ ਚੱਲ ਰਹੀਆਂ, ਅੱਜ ਵੀ ਉਹਦੇ ਗੀਤ ਚੱਲ ਰਹੇ ਆ। ਤਾਂ ਦੇਖੋ ਤੁਸੀਂ ਵੀ ਉਹਦੀ ਮੌਤ ਕਿਵੇਂ ਹੋਈ ਸੀ? ਜਿਗਰ ਦੀ ਬਿਮਾਰੀ ਕਰਕੇ, ਕਿਉਂਕਿ ਉਹ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀਗਾ, ਤਾਂ ਉਦੋਂ ਬਾਅਦ ਉਹਦਾ ਜਿਗਰ ਸੀ ਜਿਹੜਾ ਉਹ ਫੇਲ ਹੋ ਗਿਆ ਤੇ ਉਹਦੀ ਡੈਥ ਹੋਈ ਸੀ ਜਿਹੜੀ ਇੰਪੋਰਟੈਂਟ ਆ ਵਿਕਾਸ ਕਰਕੇ ਹੋਈ ਸੀ, ਜਿਗਰ ਦੀ ਬਿਮਾਰੀ ਕਰਕੇ। ਉਸ ਤੋਂ ਬਾਅਦ ਉਹਦਾ ਜਿਹੜਾ ਚੋਣਵਾਂ ਕਾਵਿ ਸੰਗ੍ਰਹਿ ਹੈ ਉਹ ਹੈ ਵਿਰਹਾ ਤੂੰ ਸੁਲਤਾਨ। ਇਹ ਵੀ ਪੁੱਛਿਆ ਜਾ ਸਕਦਾ ਜੀ, ਇੰਪੋਰਟੈਂਟ ਆ ਵੀ ਚੋਣਵਾਂ ਸਭ ਨਾਲੋਂ ਚੁਣਿਆ ਹੋਇਆ ਕਾਵਿ ਸੰਗ੍ਰਹਿ ਕਿਹੜਾ? ਵਿਰਹਾ ਤੂੰ ਸੁਲਤਾਨ।
ਉਸ ਤੋਂ ਬਾਅਦ ਸ਼ਿਵ ਨੇ ਪੂਰਨ ਭਗਤ ਨੂੰ ਨਵਾਂ ਰੂਪ ਦੇ ਕੇ ਲੂਣਾ ਦੀ ਰਚਨਾ ਕੀਤੀ। ਦੇਖੋ ਵੀ ਇਹ ਜਿਹੜੇ ਵੀ ਕੁਐਸਚਨ ਮੈਂ ਬਣਾਏ ਆ, ਉਹ ਤੁਸੀਂ ਇੰਨੇ ਕੁ ਧਿਆਨ ਦੇ ਵਿੱਚ ਰੱਖਿਆ ਕਰੋ ਕਿ ਜਿਹੜੀਆਂ ਇਹ ਸਤਰਾਂ ਉਹੀ ਚੱਕੀਆਂ ਹੋਈਆਂ ਜਿਹੜੀਆਂ ਕਿਸੇ ਨਾ ਕਿਸੇ ਐਗਜ਼ਾਮ ਦੇ ਵਿੱਚ ਆਈਆਂ ਹੋਈਆਂ। ਤਾਂ ਲੂਣਾ ਬਾਰੇ ਮੈਂ ਤੁਹਾਨੂੰ ਸ਼ੋਰਿਟੀ ਦਿੰਨੀ ਆ ਕਿ ਘੱਟੋ ਘੱਟ ਜੇਕਰ ਆਪਾਂ ਸਾਰੇ ਪੇਪਰਾਂ ਨੂੰ ਮਿਲਾ ਕੇ ਦੇਖੀਏ ਤਾਂ ਲੂਣਾ ਦੇ ਬਾਰੇ ਵਿੱਚ 50 ਕੁਐਸਚਨ ਆ ਜਿਹੜੇ ਉਹ ਬਣੇ ਪਏ ਹੋਣਗੇ। ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੋਲਡ ਹੋ ਕੇ ਹਰ ਵਾਰ ਲੂਣਾ ਦਾ ਕੁਐਸਚਨ ਜਿਹੜਾ ਉਹ ਆਉਣਾ ਹੀ ਆਉਣਾ ਹੁੰਦਾ। ਤਾਂ ਸ਼ਿਵ ਨੇ ਪੂਰਨ ਭਗਤ ਨੂੰ ਨਵਾਂ ਰੂਪ ਦੇ ਕੇ ਕਾਹਦੀ ਰਚਨਾ ਕੀਤੀ ਸੀ ਜੀ? ਲੂਣਾ ਦੀ ਰਚਨਾ ਕੀਤੀ ਸੀ। ਉਸ ਤੋਂ ਬਾਅਦ ਨਾ ਜਿਵੇਂ ਆਪਾਂ ਦੇਖਿਆ ਵੀ ਹੀਰਾ ਸਿੰਘ ਦਰਦ ਸੀਗਾ ਜਿਹੜਾ, ਉਹਨੇ ਕਹਿਤਾ ਕਿ ਸ਼ਿਵ ਆ ਜਿਹੜਾ ਉਹ ਤਾਂ ਇੱਕ ਨਿਰਾਸ਼ਾਵਾਦੀ ਕਵੀ ਆ, ਠੀਕ ਹੈ। ਪਰ ਇੱਥੇ ਹੀ ਗੱਲ ਨਹੀਂ ਮੁੱਕਦੀ। ਸ਼ਿਵ ਨੂੰ ਮੁਹੱਬਤ ਦੇ ਪਿੰਡ ਦਾ ਪਟਵਾਰੀ ਵੀ ਆਖਿਆ ਗਿਆ। ਜੇ ਸ਼ਿਵ ਨੂੰ ਨਿਰਾਸ਼ਾਵਾਦੀ ਕਿਹਾ ਗਿਆ ਤਾਂ ਦੂਜੇ ਪਾਸੇ ਸ਼ਿਵ ਨੂੰ ਮੁਹੱਬਤ ਦੇ ਪਿੰਡ ਦਾ ਪਟਵਾਰੀ ਵੀ ਕਿਹਾ ਗਿਆ ਵੀ ਇਹ ਤਾਂ ਪਿਆਰ ਹੀ ਬਹੁਤ ਕਰਦਾ। ਤੇ ਉਹ ਕਿਹਨੇ ਕਿਹਾ? ਅੰਮ੍ਰਿਤਾ ਪ੍ਰੀਤਮ ਨੇ ਕਿਹਾ। ਤੇ ਸ਼ਿਵ ਆ ਜਿਹੜਾ ਉਹ ਤੀਜੇ ਦੌਰ ਦਾ ਕਵੀ ਹੁੰਦਾ ਹੈ। ਸ਼ਿਵ ਨੇ ਗੀਤ ਕਵਿਤਾਵਾਂ ਦੇ ਨਾਲ ਨਾਲ ਗਜ਼ਲਾਂ ਵੀ ਲਿਖੀਆਂ ਤੇ ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਇਹ ਸ਼ਿਵ ਕੁਮਾਰ ਦੀ ਗਜ਼ਲ ਹੈ। ਉਸ ਤੋਂ ਬਾਅਦ ਸ਼ਿਵ ਨੂੰ ਕਾਲੇ ਬਾਗਾਂ ਦੀ ਕੋਇਲ ਵੀ ਕਿਹਾ ਜਾਂਦਾ ਹੈ, ਜਿਹੜਾ ਕਿ ਜੀਤ ਸਿੰਘ ਸ਼ੀਤਲ ਨੇ ਕਿਹਾ। ਤੇ ਸ਼ਿਵ ਦੇ ਗੀਤ ਸੀ ਜਿਹੜੇ ਉਹ ਕਿਸਨੇ ਗਾਏ ਆ? ਹੰਸ ਰਾਜ ਹੰਸ ਨੇ ਕੈਸਟ ਰਾਹੀਂ ਪੇਸ਼ ਕੀਤੇ ਆ, ਠੀਕ ਹੈ। ਇਹਦੇ ਗੀਤ ਬੇਸ਼ੱਕ ਅੱਜ ਵੀ ਚੱਲਦੇ ਰਹੇ ਆ, ਹਿੰਦੀ ਫਿਲਮਾਂ ਦੇ ਵਿੱਚ ਵੀ ਇਹਦੇ ਗੀਤ ਚੱਲਦੇ ਰਹੇ ਆ, ਪਰ ਹੰਸ ਰਾਜ ਹੰਸ ਸੀ ਜਿਹੜਾ ਉਸਨੇ ਵੀ ਕੈਸਟ ਦੇ ਰਾਹੀਂ ਇਹਦੇ ਗੀਤ ਆ ਜਿਹੜੇ ਉਹ ਦਿੱਤੇ ਆ। ਉਸ ਤੋਂ ਬਾਅਦ ਜੀ ਅੰਮ੍ਰਿਤਾ ਪ੍ਰੀਤਮ ਤੋਂ ਪਹਿਲਾਂ ਵੀ ਜੇਕਰ ਅਸੀਂ ਦੇਖਿਆ ਜਾਵੇ, ਹੁਣ ਇਹ ਗੱਲ ਵੀ ਕਹੀ ਜਾਂਦੀ ਆ ਵੀ ਫੇਮਸ ਜਿਹੜੀ ਕਵਿੱਤਰੀ ਹੈਗੀ ਆ ਸਾਡੀ ਅੰਮ੍ਰਿਤਾ ਪ੍ਰੀਤਮ, ਇਹ ਮੰਨਿਆ ਜਾਂਦਾ ਵੀ ਉਹਨਾਂ ਨੇ ਔਰਤ ਦੇ ਦੁੱਖਾਂ ਨੂੰ ਦੱਸਿਆ ਹੈਗਾ, ਠੀਕ ਆ, ਵੀ ਜਿੰਨੇ ਔਰਤ ਜਿਹੋ ਜਿਹੇ ਦੁੱਖਾਂ ਦੇ ਵਿੱਚ ਰਹਿੰਦੀ ਆ, ਉਹ ਅੰਮ੍ਰਿਤਾ ਪ੍ਰੀਤਮ ਨੇ ਦੱਸਿਆ ਵੀ ਉਹ ਕਿਹੋ ਜਿਹੇ ਦੁੱਖਾਂ ਦੇ ਵਿੱਚ ਰਹਿੰਦੀ ਆ। ਪਰ ਇਹ ਗੱਲ ਝੂਠ ਮੰਨੀ ਗਈ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਅੰਮ੍ਰਿਤਾ ਤੋਂ ਪਹਿਲਾਂ ਔਰਤ ਦੇ ਮਨ ਦੀ ਵੇਦਨਾ ਸ਼ਿਵ ਕੁਮਾਰ ਬਟਾਲਵੀ ਨੇ ਦੱਸਤੀ ਸੀ, ਠੀਕ ਹੈ। ਇਹ ਵੀ ਕਿਹਾ ਗਿਆ ਵੀ ਅੰਮ੍ਰਿਤਾ ਦੇ ਦੁੱਖ ਜਿਹੜੇ ਅੰਮ੍ਰਿਤਾ ਨੇ ਇਸਤਰੀ ਦੇ ਦੁੱਖ ਦੱਸਿਆ, ਉਹ ਦੁੱਖ ਤਾਂ ਉਸ ਤੋਂ ਪਹਿਲਾਂ ਸ਼ਿਵ ਕੁਮਾਰ ਬਟਾਲਵੀ ਦੱਸ ਚੁੱਕਿਆ ਸੀ ਵੀ ਇਸਤਰੀ ਨੂੰ ਕੀ ਦੁੱਖ ਹੁੰਦੇ ਆ। ਜੇ ਉਹਨੇ ਇਸਤਰੀ ਦੇ ਦੁੱਖ ਨੂੰ ਦੱਸਿਆ ਤਾਂ ਹੀ ਉਹਨੇ ਲੂਣਾ ਕਵਿਤਾ ਲਿਖੀ ਹੈ ਨਾ, ਕਿਉਂਕਿ ਹਰ ਆਪਾਂ ਦੇਖਦੇ ਹਾਂ ਵੀ ਜਿੰਨਿਆਂ ਨੇ ਵੀ ਪੂਰਨ ਭਗਤ ਦੀ ਕਹਾਣੀ ਲਿਖੀ ਆ, ਲੂਣਾ ਦੀ ਕਹਾਣੀ ਲਿਖੀ ਆ, ਉਹਨਾਂ ਨੇ ਸਿਰਫ ਲੂਣਾ ਨੂੰ ਦੋਸ਼ੀ ਠਹਿਰਾਇਆ ਕਿ ਲੂਣਾ ਜਿਹੜੀ ਉਹ ਦੋਸ਼ੀ ਆ, ਲੂਣਾ ਹੀ ਦੋਸ਼ੀ ਆ, ਲੂਣਾ ਹੀ ਮੁੱਖ ਕਾਰਨ ਆ, ਜਿਹੜਾ ਵੀ ਉੱਥੋਂ ਪੂਰਨ ਭਗਤ ਦੇ ਵਿੱਚ ਜੋ ਗੱਲਬਾਤ ਹੋਈ ਉਹਦਾ ਕਾਰਨ ਸਿਰਫ ਲੂਣਾ ਹੀ ਹੈ। ਪਰ ਇਹਨੇ ਦੁੱਖ ਨੂੰ ਸਮਝਿਆ ਕਿ ਲੂਣਾ ਨਹੀਂ, ਲੂਣਾ ਕਾਰਨ ਆ ਜਿਹੜੀ ਉਹ ਨਹੀਂ ਹੈਗੀ, ਠੀਕ ਹੈ। ਤਾਂ ਇਹਦੇ ਵਿੱਚ ਦੇਖੋ ਵੀ ਮਨ ਦੀ ਵੇਦਨਾ, ਜੇਕਰ ਕੁਐਸਚਨ ਆਵੇ ਮਨ ਦੀ ਵੇਦਨਾ ਪਹਿਲਾਂ ਕਿਸ ਨੇ ਪੜ੍ਹੀ ਆ, ਸ਼ਿਵ ਨੇ ਪੜ੍ਹੀ ਆ ਜਾਂ ਅੰਮ੍ਰਿਤਾ ਨੇ ਪੜ੍ਹੀ ਆ, ਤਾਂ ਅੰਮ੍ਰਿਤਾ ਪਿੱਛੋਂ ਆਈ ਆ, ਉਹ ਤੋਂ ਪਹਿਲਾਂ ਕੀ ਸੀ? ਸ਼ਿਵ ਸੀ। ਸ਼ਿਵ ਨੇ ਔਰਤ ਦੇ ਬਾਰੇ ਵਿੱਚ ਪੇਸ਼ ਕਰਤੀ ਸੀ।
ਵਿਚਾਰ। ਫਿਰ ਉਸ ਤੋਂ ਬਾਅਦ ਜੀ ਇੱਕ ਇੰਪੋਰਟੈਂਟ ਫੈਕਟ ਇਹ ਵੀ ਆ ਵੀ ਸ਼ਿਵ ਦੇ ਦੁੱਖ ਆ ਜਿਹੜੇ ਉਦੋਂ ਸ਼ੁਰੂ ਹੁੰਦੇ ਹਨ ਜਦੋਂ ਕੀਟਸ ਦੇ ਦੁੱਖ ਖਤਮ ਹੋ ਜਾਂਦੇ ਆ। ਇੱਕ ਇੰਗਲਿਸ਼ ਪੋਇਟ ਆ, ਬਹੁਤ ਇੰਪੋਰਟੈਂਟ ਪੋਇਟ ਆ ਕੀਟਸ, ਤਾਂ ਉਹਨਾਂ ਨੇ ਇਹੀ ਕਿਹਾ ਕਿ ਸ਼ਿਵ ਦੇ ਦੁੱਖ ਤਾਂ ਉਦੋਂ ਸ਼ੁਰੂ ਹੁੰਦੇ ਆ ਜਦੋਂ ਕੀਟਸ ਦੇ ਦੁੱਖ ਖਤਮ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਅਸਾਂ ਤਾਂ ਜੋਬਨ ਰੁੱਤੇ ਮਰਨਾ ਅਤੇ ਅਲਵਿਦਾ ਤੇ ਅਸਾਂ ਤਾਂ ਜੋਬਨ ਰੁੱਤੇ ਮਰਨਾ ਕਾਵਿ ਸੰਗ੍ਰਹਿ ਜਿਹੜੇ ਉਹ ਸ਼ਿਵ ਦੀ ਮੌਤ ਤੋਂ ਬਾਅਦ ਉਹਨਾਂ ਦੀ ਪਤਨੀ ਨੇ ਪ੍ਰਕਾਸ਼ਿਤ ਕਰਵਾਏ। ਇਹ ਪਹਿਲਾਂ ਹੀ ਦੱਸ ਚੁੱਕੇ ਹਾਂ ਕਿਉਂਕਿ ਇੱਕ ਕਾਵਿ ਸੰਗ੍ਰਹਿ 1974 ਤੇ ਦੂਜਾ 1976 ਵਿੱਚ ਪ੍ਰਕਾਸ਼ਿਤ ਹੋਇਆ, ਜਦ ਕਿ ਜਿਹੜਾ ਸ਼ਿਵ ਕੁਮਾਰ ਬਟਾਲਵੀ ਸੀ ਉਹ ਤਾਂ 1973 ਈਸਵੀ ਦੇ ਵਿੱਚ ਉਹਨਾਂ ਦੀ ਡੈਥ ਸੀ ਜਿਹੜੀ ਉਹ ਹੋ ਗਈ ਸੀ। ਤਾਂ ਉਸ ਤੋਂ ਬਾਅਦ ਜੀ ਹੁਣ ਆਪਾਂ ਵੇਖਦੇ ਆ ਜਿਹੜੇ ਵੀ ਹੁਣ ਤੱਕ ਆਪਾਂ ਪੜ੍ਹੇ ਉਹਨਾਂ ਦੇ ਕਾਵਿ ਸੰਗ੍ਰਹਿ ਪੜ੍ਹੇ ਆ ਹਨਾ, ਪੀੜਿਆਂ ਦਾ ਪਰਾਗਾ, ਆਟੇ ਦੀਆਂ ਚਿੜੀਆਂ, ਬਿਰਹਾ ਤੂੰ ਸੁਲਤਾਨ, ਮੈਨੂੰ ਵਿਦਾ ਕਰੋ, ਦਰਦਮੰਦਾਂ ਦੇ ਆਹੀ, ਇਹ ਸਾਰੇ ਸੀ ਜਿਹੜੇ ਉਹਦੇ ਕਾਵਿ ਸੰਗ੍ਰਹਿ ਸੀ। ਤਾਂ ਇੰਪੋਰਟੈਂਟ ਕਾਵਿ ਸੰਗ੍ਰਹਿ ਮੈਂ ਤੁਹਾਨੂੰ ਦੱਸਿਆ ਵੀ ਇੱਕ ਇੱਕ ਰਾਈਟਰ ਦੇ ਬਹੁਤ ਜ਼ਿਆਦਾ ਕਾਵਿ ਸੰਗ੍ਰਹਿ ਹੁੰਦੇ ਆ। ਆਪਾਂ ਨੂੰ ਸਾਰੇ ਕਾਵਿ ਸੰਗ੍ਰਹਿ ਪੜ੍ਹਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਆਪਾਂ ਜਿਹੜਾ ਮੇਨ ਕਾਵਿ ਸੰਗ੍ਰਹਿ ਯਾਦ ਰੱਖਣਾ, ਇੱਕ ਉਹਨਾਂ ਦਾ ਪਹਿਲਾ, ਇੱਕ ਉਹਨਾਂ ਦਾ ਆਖਰੀ, ਜਾਂ ਉਹਨਾਂ ਦੇ ਉਹ ਕਾਵਿ ਸੰਗ੍ਰਹਿ ਜਿਨ੍ਹਾਂ ਦੇ ਉੱਤੇ ਉਹਨਾਂ ਨੂੰ ਕੋਈ ਅਵਾਰਡ ਮਿਲਿਆ ਹੁੰਦਾ, ਠੀਕ ਹੈ। ਜਾਂ ਇੱਕ ਇੰਪੋਰਟੈਂਟ ਚੀਜ਼ ਇਹ ਹੁੰਦੀ ਵੀ ਆਪਾਂ ਉਹ ਕਾਵਿ ਸੰਗ੍ਰਹਿ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜਿਹੜੇ ਕਾਵਿ ਸੰਗ੍ਰਹਿ ਦਾ ਅਨੁਵਾਦ ਆ ਜਿਹੜਾ ਉਹ ਦੂਜੀਆਂ ਭਾਸ਼ਾਵਾਂ ਦੇ ਵਿੱਚ ਵੀ ਕੀਤਾ ਗਿਆ। ਤਾਂ ਹੁਣ ਦੇਖੋ ਜੀ ਆਪਾਂ ਹੁਣ ਤੱਕ ਉਹਨਾਂ ਦੇ ਕਾਵਿ ਸੰਗ੍ਰਹਿ ਤੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਵਿੱਚ ਜਿਹੜੇ ਫੀਚਰਸ ਸੀਗੇ ਹਨਾ, ਉਹਨਾਂ ਦੇ ਬਾਰੇ ਵਿੱਚ ਜਾਣਿਆ। ਤਾਂ ਹੁਣ ਆਪਾਂ ਸ਼ਿਵ ਕੁਮਾਰ ਬਟਾਲਵੀ ਦੀਆਂ ਮਹੱਤਵਪੂਰਨ ਕਵਿਤਾਵਾਂ ਬਾਰੇ ਪੜ੍ਹਦੇ ਹਾਂ। ਤਾਂ ਉਹਨਾਂ ਦੀਆਂ ਜਿਹੜੀਆਂ ਮਹੱਤਵਪੂਰਨ ਕਵਿਤਾਵਾਂ ਹੈਗੀਆਂ, ਪੁੱਛਦੇ ਹੋ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸੌਰੀ ਇਹ ਅੱਗੇ ਪਿੱਛੇ ਹੋ ਗਈ ਕਵਿਤਾ। ਤਾਂ ਇਹਦੇ ਵਿੱਚ ਪਹਿਲੀ ਕਵਿਤਾ ਹੈਗੀ ਕਿ ਪੁੱਛਦੇ ਹੋ ਹਾਲ ਫਕੀਰਾਂ ਦਾ, ਗਮਾਂ ਦੀ ਰਾਤ, ਮੈਨੂੰ ਤੇਰਾ ਸ਼ਵਾਬ ਲੈ ਬੈਠਾ, ਇਹ ਇਹਨਾਂ ਦੀ ਗਜ਼ਲ ਆ। ਸਾਨੂੰ ਟੋਹ ਅੰਮੜੀਏ ਟੋਹ, ਸੀਸੋ, ਸੀਸੋ ਦੀ ਰਚਨਾ ਸੀਗੀ ਨਾ, ਉਸ ਘਰ ਜੰਮੇ ਨਾ ਸੀਸੋ ਜਿਸ ਘਰ ਹੋਣ ਨਾ ਦਾਣੇ। ਇਹਦੇ ਵਿੱਚ ਵੀ ਇੱਕ ਕੁੜੀ ਬਾਰੇ ਕਿਹਾ ਗਿਆ ਵੀ ਸੀਸੋ ਵੀ ਕੁੜੀ ਉਸ ਘਰ ਜੰਮੇ ਨਾ ਜਿਸ ਘਰ, ਜੋ ਘਰ ਬਹੁਤ ਗਰੀਬ ਹੋਵੇ। ਤਾਂ ਪੀੜਾਂ ਦਾ ਪਰਾਗਾ ਦੇਖ ਲਿਆ, ਪਹਿਲਾ ਹੀ ਕਾਵਿ ਸੰਗ੍ਰਹਿ ਹੈਗਾ, ਉਹਦੇ ਵਿੱਚ ਕਵਿਤਾ। ਫਿਰ ਉਸ ਤੋਂ ਬਾਅਦ ਜਾਂਚ ਮੈਨੂੰ ਆ ਗਈ, ਲੋਹੇ ਦਾ ਸ਼ਹਿਰ, ਸ਼ਿਕਵਾ, ਸ਼ਿਕਰਾ। ਇਹਦੇ ਵਿੱਚ ਸ਼ਿਕਰਾ, ਸ਼ਿਕਰਾ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਜਿਹੜਾ ਸ਼ਿਵ ਕੁਮਾਰ ਬਟਾਲਵੀ ਸੀ ਤਾਂ ਉਹਦੇ ਮਤਲਬ ਕਿ ਉਹਦੀ ਗੱਲਬਾਤ ਸੀਗੀ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਧੀ ਨਾਲ। ਤਾਂ ਉਦੋਂ ਬਾਅਦ ਕੀ ਗੁਰਬਖਸ਼ ਸਿੰਘ ਦੀ ਧੀ ਨਾਲ ਸੀਗੀ, ਤਾਂ ਉਹਦੀ ਜਿਹੜੀ ਕੁੜੀ ਨਾਲ ਗੱਲਬਾਤ ਸੀਗੀ ਤਾਂ ਉਹ ਫੋਰਨ ਚਲੀ ਗਈ ਸੀ, ਠੀਕ ਹੈ, ਉਹਦੀ ਮੈਰਿਜ ਹੋ ਗਈ ਸੀ। ਤਾਂ ਜਦੋਂ ਉਹਨਾਂ ਦੇ ਪਹਿਲਾ ਬੱਚਾ ਹੋਇਆ ਸੀ ਉਸ ਕੁੜੀ ਦੇ, ਤਾਂ ਇਹਨੇ ਇੱਕ ਕਵਿਤਾ ਲਿਖੀ ਸੀ, ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਠੀਕ ਹੈ, ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਤਾਂ ਉਦੋਂ ਇਹ ਕਵਿਤਾ ਲਿਖੀ ਗਈ ਸੀ ਸ਼ਿਕਰਾ, ਸ਼ਿਕਰਾ ਕਵਿਤਾ ਇੰਪੋਰਟੈਂਟ ਆ। ਉਸ ਤੋਂ ਬਾਅਦ ਜੀ ਤਕਦੀਰ ਦੇ ਬਾਗੀ ਕਵਿਤਾ ਲਿਖੀ, ਫਿਰ ਉਸ ਤੋਂ ਬਾਅਦ ਬਿਰੜਾ ਕਵਿਤਾ ਲਿਖੀ, ਫਿਰ ਉਸ ਤੋਂ ਬਾਅਦ ਸਰੀਰ ਦੇ ਫੁੱਲ, ਹੰਝੂਆਂ ਦੀ ਸ਼ਬੀਲ, ਕੰਡਿਆਲੀ ਥੋਰ, ਪੰਛੀ ਹੋ ਜਾਵਾਂ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਅੱਜ ਦਿਨ ਚੜਿਆ ਤੇਰੇ ਰੰਗ ਵਰਗਾ। ਹੁਣ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖੋ ਵੀ ਬੇਸ਼ੱਕ ਇਹਨੇ ਜਿੰਨੀਆਂ ਵੀ ਕਵਿਤਾਵਾਂ ਲਿਖੀਆਂ ਉਹ ਆਪਾਂ ਮੋਸਟਲੀ ਸੁਣੀਆਂ ਹੋਣਗੀਆਂ, ਕਿਤੇ ਨਾ ਕਿਤੇ ਗੀਤਾਂ ਦੇ ਰੂਪ ਵਿੱਚ ਸੁਣੀਆਂ ਹਨਾ, ਪਰ ਮੈਂ ਇਹ ਕਵਿਤਾਵਾਂ ਤੁਹਾਨੂੰ ਉਹ ਦਿੱਤੀਆਂ ਜਿਹੜੀਆਂ ਕਿ ਪੇਪਰ ਦੇ ਵਿੱਚ ਆਈਆਂ ਹੋਈਆਂ, ਕਿਤੇ ਨਾ ਕਿਤੇ ਇਹ ਪਈਆਂ ਹੋਈਆਂ। ਤਾਂ ਇਸ ਤੋਂ ਇਲਾਵਾ ਇੰਪੋਰਟੈਂਟ ਮੈਂ ਤੁਹਾਨੂੰ ਦੱਸਤਾ ਵੀ ਜ਼ਿਆਦਾ ਚੀਜ਼ਾਂ ਪੜ੍ਹਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਤੁਸੀਂ ਸਿਰਫ ਉਹ ਚੀਜ਼ ਪੜ੍ਹਨੀ ਹੈ ਜਿਹੜੀ ਕਿ ਇੰਪੋਰਟੈਂਟ ਹੋਊਗੀ। ਤਾਂ ਇਹ ਸੀ ਜੀ ਇਸ ਦੀਆਂ ਕਵਿਤਾਵਾਂ। ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਜੀ ਸ਼ਿਵ ਕੁਮਾਰ ਬਟਾਲਵੀ। ਸ਼ਿਵ ਕੁਮਾਰ ਬਟਾਲਵੀ ਦੇ ਬਾਰੇ ਵਿੱਚ ਹੋਰ ਫੈਕਟਸ ਪੜ੍ਹੀਏ ਤਾਂ ਸ਼ਿਵ ਨੇ ਵਿਰਹਾ ਦਾ ਸੰਕਲਪ ਬਾਬਾ ਫਰੀਦ ਦੀ ਬਾਣੀ ਵਿੱਚੋਂ ਲਿਆ। ਹੁਣ ਦੇਖੋ ਵੀ ਕਿਤੇ ਨਾ ਕਿਤੇ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਆਉਂਦੀ ਆ ਵੀ ਸ਼ਿਵ ਇੰਨੀਆਂ ਦੁੱਖਾਂ ਦੀਆਂ ਚੀਜ਼ਾਂ ਕਿਉਂ ਲਿਖਣ ਲੱਗ ਪਿਆ। ਬਾਕੀ ਰਾਈਟਰ ਵੀ ਹੋਏ ਆ, ਕਿਸੇ ਨੇ ਕ੍ਰਾਂਤੀ ਬਾਰੇ ਲਿਖਿਆ, ਭਾਈ ਵੀਰ ਸਿੰਘ ਨੇ ਰੱਬ ਬਾਰੇ ਲਿਖਿਆ, ਪ੍ਰੋਫੈਸਰ ਪੂਰਨ ਸਿੰਘ ਨੇ ਪੰਜਾਬ ਸੱਭਿਆਚਾਰ ਬਾਰੇ ਲਿਖਿਆ, ਧਨੀ ਰਾਮ ਚਾਤ੍ਰਿਕ ਨੇ ਸੱਭਿਆਚਾਰ ਬਾਰੇ ਲਿਖਿਆ। ਤਾਂ ਆਪਾਂ ਦੇਖਦੇ ਆ ਨਾ ਵੀ ਕੋਈ ਨਾ ਕੋਈ ਜਿਹੜਾ ਵੀ ਇਨਸਾਨ ਕੁਛ ਨਾ ਕੁਛ ਲਿਖ ਰਿਹਾ ਜਾਂ ਉਹਦੇ ਵਿੱਚ ਜਿਹੜੇ ਵੀ ਗੁਣ ਹੈਗੇ ਆ, ਤਾਂ ਆਪਣੇ ਮਾਈਂਡ ਦੇ ਵਿੱਚ ਇਹ ਚੀਜ਼ ਹੁੰਦੀ ਆ ਵੀ ਉਹਨੇ ਉਹ ਚੀਜ਼ ਆ ਜਿਹੜੀ ਕਿਸੇ ਨਾ ਕਿਸੇ ਤੋਂ ਲਈ ਆ। ਤਾਂ ਹੁਣ ਦੇਖੋ ਆਪਾਂ ਦੇਖਾਂਗੇ ਵੀ ਹਰ ਇੱਕ ਰਚਨਾ ਦੇ ਵਿੱਚ ਵਿਰਹਾ, ਹਰ ਇੱਕ ਰਚਨਾ ਦੇ ਵਿੱਚ ਦੁੱਖ ਆ, ਤੜਫ ਆ। ਤਾਂ ਦੇਖਿਆ ਜਾਵੇ ਤਾਂ ਇਹਨੇ ਵਿਰਹਾ ਦਾ ਸੰਕਲਪ ਕਿੱਥੋਂ ਲਿਆ ਜੀ? ਬਾਬਾ ਫਰੀਦ ਦੀ ਬਾਣੀ ਵਿੱਚੋਂ ਲਿਆ। ਵਿਰਹਾ ਦੀ ਰੜਕ ਜੇਕਰ ਦੇਖਿਆ ਜਾਵੇ ਵੀ ਸਭ ਤੋਂ ਵੱਧ ਦੁੱਖ ਵਿਰਹਾ ਦੀ ਰੜਕ ਆ ਜਿਹੜੀ ਇਹਦੇ ਕਿਹੜੇ ਕਾਵਿ ਸੰਗ੍ਰਹਿ ਦੇ ਵਿੱਚ ਹੈ, ਤਾਂ ਉਹ ਲਾਜਵੰਤੀ ਕਾਵਿ ਸੰਗ੍ਰਹਿ ਦੇ ਵਿੱਚ ਹੈ। ਉਸ ਤੋਂ ਬਾਅਦ ਸ਼ਿਵ ਆ ਜਿਹੜਾ ਉਸਨੇ ਰਾਣੀ ਲੂਣਾ ਦੇ ਉੱਤੇ ਜਿਹੜੇ ਵੀ ਦੋਸ਼ ਲਾਏ ਆ, ਆਪਾਂ ਪੜ੍ਹ ਲਿਆ ਨਾ ਵੀ ਹਰ ਸਲਾਈਡ ਦੇ ਵਿੱਚ ਇਹਦਾ ਇੱਕ ਨਾ ਇੱਕ ਰਾਣੀ ਲੂਣਾ ਜਾਂ ਇਹਦਾ ਕਾਵਿ ਨਾਟਕ ਲੂਣਾ ਜਿਹੜਾ ਉਹਦਾ ਕੋਈ ਨਾ ਕੋਈ ਕੁਐਸਚਨ ਪਿਆ ਹੈਗਾ, ਤਾਂ ਇਹਨੇ ਦੋਸ਼ੀ ਹੈ ਜਿਹੜਾ ਉਹ ਸਮਾਜ ਨੂੰ ਮੰਨਿਆ। ਉਸ ਤੋਂ ਬਾਅਦ ਜੀ ਐਂਡ ਤੇ ਆ ਗਿਆ ਬਸ ਵੀ ਸ਼ਿਵ ਕੁਮਾਰ ਦੀ ਮੌਤ ਆ ਜਿਹੜੀ ਕਦੋਂ ਹੋਈ ਆ, ਤਾਂ ਇਹਦੀ ਮੌਤ 7 ਮਈ 1973 ਈਸਵੀ ਦੇ ਵਿੱਚ ਹੋਈ ਆ। ਇਹਦਾ ਜਨਮ 1937 ਈਸਵੀ ਦੇ ਵਿੱਚ ਹੋਇਆ ਤੇ ਮੌਤ 1973 ਈਸਵੀ ਦੇ ਵਿੱਚ ਹੋਈ ਆ। ਇਹਦੇ ਦੋਨੇ ਯਾਦ ਰੱਖਣੇ ਜਿਹੜੇ ਉਹ ਈਜ਼ੀ ਹੋ ਜਾਂਦੇ ਆ। ਤਾਂ 7 ਮਈ 1973 ਈਸਵੀ ਨੂੰ ਕੀੜੀ ਮੰਗਿਆਲ ਪਿੰਡ ਦੇ ਵਿੱਚ ਮੌਤ ਹੋਈ ਆ ਤੇ 1936 ਈਸਵੀ ਦੇ ਵਿੱਚ ਲੋਧੀਆ ਪਿੰਡ ਦੇ ਵਿੱਚ ਇਹਦਾ ਜਨਮ ਆ ਜਿਹੜਾ ਉਹ ਹੋਇਆ। ਤਾਂ ਹੁਣ ਦੇਖੋ ਜੀ, ਇਹ ਸੀ ਸਾਡੇ ਇੰਪੋਰਟੈਂਟ ਫੈਕਟਸ ਜਿਹੜੇ ਕਿ ਸਾਡੇ ਧਨੀ ਰਾਮ, ਸੌਰੀ, ਜਿਹੜੇ ਕਿ ਸਾਡੇ ਸ਼ਿਵ ਕੁਮਾਰ ਬਟਾਲਵੀ ਦੇ ਬਾਰੇ ਵਿੱਚ ਸੀਗੇ। ਤਾਂ ਬਹੁਤ ਇੰਪੋਰਟੈਂਟ ਸ਼ਿਵ ਕੁਮਾਰ ਬਟਾਲਵੀ ਆ ਤੇ ਜਿਹੜੀਆਂ ਵੀ ਸਲਾਈਡਸ ਆਪਾਂ ਕੀਤੀਆਂ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਤੇ ਮੈਨੂੰ ਆਸ ਆ ਕਿ ਤੁਹਾਨੂੰ ਕਲਾਸ ਆ ਜਿਹੜੀ ਉਹ ਵਧੀਆ ਲੱਗੀ ਹੋਵੇਗੀ। ਪਲੀਜ਼ ਤੁਸੀਂ ਕਲਾਸ ਨੂੰ ਲਾਈਕ ਅਤੇ ਸ਼ੇਅਰ ਆ ਜਿਹੜੀ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਕਿ ਇਹੋ ਜਿਹੀਆਂ ਕਲਾਸਿਸ ਆ ਜਿਹੜੀਆਂ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।